ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਅਸੀਂ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਇੱਕ ਵਿਵਾਦ ਦੇਖਿਆ ਸੀ, ਜਿਹਦੇ ਵਿੱਚ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੀ, ਉਹਨਾਂ ਵੱਲੋਂ ਬਹੁਤ ਸਾਰੇ ਵਿਸ਼ਿਆਂ ਦੇ ਉੱਤੇ ਢੁਕਵੀਂ ਸ਼ਬਦਾਵਲੀ ਨਹੀਂ ਯੂਜ਼ ਕੀਤੀ ਗਈ, ਬੋਲ ਕਬੋਲ ਵਾਲੀ ਜਿਹੜੀ ਭਾਸ਼ਾ ਆ ਉਹ ਵਰਤੋਂ ਵਿੱਚ ਲਿਆਂਦੀ ਗਈ, ਜਿਹੜੀ ਕਿਸੇ ਦੀ ਵੀ ਮਾਣਹਾਨੀ, ਇੱਜ਼ਤ ਹੱਤਕ ਕਰਦੀ ਸੀ। ਇਹੋ ਜਿਹੀ ਭਾਸ਼ਾ ਜਿਹੜੀ ਮਰਿਆਦਾ ਵਾਲੀ ਨਹੀਂ ਸੀ। ਇਸ ਨੂੰ ਲੈ ਕੇ ਵੱਖ-ਵੱਖ ਜਾਤੀਆਂ ਧਰਮਾਂ ਵਿੱਚ ਰੋਸ਼ ਰਿਹਾ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਤਾਜ਼ਾ ਘਟਨਾਕ੍ਰਮ ਹੈ ਉਹ ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕੀ ਭਾਈਚਾਰਾ, ਜਿਸ ਤੇ ਰੋਸ ਦੀ ਅਗਵਾਈ ਮਾਨਯੋਗ ਭਾਈ ਦਵਿੰਦਰ ਸਿੰਘ ਜੀ, ਸੰਤ ਸਿਪਾਹੀ ਲੁਧਿਆਣਾ ਵਾਲੇ ਸਾਡੇ ਜਿਹੜੇ ਸਾਥੀ ਆ, ਉਹਨਾਂ ਨੇ ਡਾਕਟਰ ਗੁਰਿੰਦਰ ਰੰਗਰੇਟਾ ਜੀ ਦੇ ਇਸ ਬੋਲ ਕਬੋਲ ਦੇ ਉੱਤੇ, ਇਸ ਅਮਰਿਆਦਤ ਭਾਸ਼ਾ ਤੇ ਅ, ਪੁਲਿਸ ਕੰਪਲੇਂਟ ਦਰਜ ਕਰਾਈ, ਅਨਸੂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਕੋਲ ਵੀ ਸ਼ਿਕਾਇਤ ਦਰਜ ਕਰਾਈ ਔਰ ਜਿਹਦੇ ਤਹਿਤ ਪੁਲਿਸ ਵਿਭਾਗ ਵੱਲੋਂ ਸਖਤ ਕਾਰਵਾਈ ਕੀਤੀ ਗਈ ਔਰ ਪਰਚੇ ਦਰਜ ਹੋਏ। ਲੇਕਿਨ ਸਮਾਜ ਦੇ ਭਾਈਚਾਰਕ ਸਮੁੱਚੀਆਂ ਜਥੇਬੰਦੀਆਂ ਨੇ ਇਸ ਵਿਵਾਦ ਨੂੰ ਨਿਪਟਾਉਣ ਦੇ ਲਈ ਪਹਿਲ ਕਦਮੀ ਕੀਤੀ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਦਸ਼ਮੇਸ਼ ਤਰਨਾ ਦਲ ਦੇ ਮੁਖੀ, ਰੰਗਰੇਟਾ ਦਲ ਦੇ ਮੁਖੀ ਮਾਨਯੋਗ ਜਥੇਦਾਰ ਮੇਜਰ ਸਿੰਘ ਸੋਢੀ ਸਾਹਿਬ, ਉਹਨਾਂ ਦੀ ਅੱਜ ਇਸ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਦਾ ਇਹ ਡੱਡੂਆਣਾ ਨਿਸ਼ਾਨੇ ਖਾਲਸਾ ਅਸੀਂ ਧਰਮ ਸਥਾਨ ਤੇ ਇਕੱਠੇ ਹੋਏ ਆ, ਪੂਰਾ ਇਕੱਤਰ ਹੋਇਆ ਭਾਈਚਾਰਾ, ਔਰ ਇਸ ਵਿੱਚ ਦੋਨਾਂ ਧਿਰਾਂ ਨੂੰ ਸੁਣਿਆ ਗਿਆ। ਮਾਨਯੋਗ ਭਾਈ ਦਵਿੰਦਰ ਸਿੰਘ ਜੀ, ਜਿਨ੍ਹਾਂ ਨੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੀ ਰੋਸ ਦੀ ਅਗਵਾਈ ਕੀਤੀ ਸੀ, ਔਰ ਦੂਸਰੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੀ, ਜਿਨ੍ਹਾਂ ਵੱਲੋਂ ਇਹ ਗਲਤੀਆਂ ਹੋਈਆਂ ਸੀ। ਦੋਨਾਂ ਧਿਰਾਂ ਨੇ ਆਪਸੀ ਅ, ਗੱਲ, ਕਾਫੀ ਗੱਲਬਾਤ ਤੋਂ ਬਾਅਦ ਅੱਜ ਆਪ ਜੀ ਦੀ ਜਾਣਕਾਰੀ ਦੇ ਲਈ ਮੈਂ ਬੇਨਤੀ ਕਰਦਾ ਹਾਂ ਕਿ ਪਹਿਲਾਂ ਜਿਹੜੇ ਹੈਗੇ ਉਹ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੀ, ਉਹ ਆਪਣੇ ਵਿਚਾਰ ਜਿਹੜੇ ਆ ਉਹ ਰੱਖਣਗੇ ਕਿ ਅੱਜ ਦੇ ਘਟਨਾਕ੍ਰਮ ਦੇ ਵਿੱਚ ਕੀ ਉਹਨਾਂ ਨੇ ਫੈਸਲਾ ਦਿੱਤਾ। ਡਾਕਟਰ ਗੁਰਿੰਦਰ।
ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰ ਸਿੰਘ ਰੰਗਰੇਟਾ, ਗੁਰਿੰਦਰ ਸਿੰਘ ਅਟਵਾਲ ਉਰਫ ਰੰਗਰੇਟਾ, ਅੱਜ ਜੋ ਵੀ ਅ, ਇੱਥੇ ਅ, ਸਾਧ ਸੰਗਤ ਇਕੱਠੀ ਹੋਈ ਹੈ, ਅ, ਤਰਨਾ ਦਲ ਦਸ਼ਮੇਸ਼ ਤਰਨਾ ਦਲ ਦੇ ਮੁਖੀ ਅ, ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਦੇ ਪੜਾਅ ਤੇ ਨਿਸ਼ਾਨੇ ਖਾਲਸਾ ਗੁਰੂ ਘਰ ਦੇ ਵਿੱਚ, ਔਰ ਸਾਡੇ ਪੰਜਾਬ ਦੇ ਅਨੁਸੂਚਿਤ ਜਾਤੀ ਦੇ ਕਮਿਸ਼ਨ ਅ, ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਜੀ ਗੜੀ ਸਾਹਿਬ, ਉਹ ਵੀ ਪਹੁੰਚੇ ਨੇ। ਮੇਰੇ ਕੋਲੋਂ ਕੁਝ ਗਲਤੀਆਂ ਹੋਈਆਂ ਸੀ ਤੇ ਉਹਦੇ ਕਰਕੇ ਮੇਰੇ ਉੱਤੇ ਇੱਕ ਕਾਨੂੰਨੀ ਕਾਰਵਾਈ ਹੋਈ ਸੀ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਸੰਤ ਸਿਪਾਹੀ ਸੇਵਾ ਸੁਸਾਇਟੀ ਵਾਲਿਆਂ ਵੱਲੋਂ, ਤੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਔਰ ਮੈਂ ਆ ਇੱਥੇ ਆਣ ਕੇ ਆਪਣੀਆਂ ਭੁੱਲਾਂ ਅ, ਜੋ ਮੇਰੇ ਕੋਲੋਂ ਹੋਈਆਂ ਨੇ ਗਲਤੀਆਂ, ਉਹਦੀ ਮੈਂ ਮੁਆਫੀ ਵੀ ਮੰਗੀ ਤੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਔਰ ਅਨੁਸੂਚਿਤ ਜਾਤੀ ਦੇ ਅ, ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਹੋਣਾ ਜੀ ਦੀ ਇਹਨਾਂ ਦੇ ਸਾਹਮਣੇ ਜੋ ਵੀ ਫੈਸਲਾ ਸੰਗਤ ਵੱਲੋਂ ਹੋਇਆ ਆ ਅ, ਔਰ ਇਹਨਾਂ ਨੇ ਵੱਡਾ ਦਿਲ ਦਿਖਾ ਕੇ ਮੈਨੂੰ ਮਾਫ ਕੀਤਾ ਆ ਔਰ ਮੇਰੇ ਉੱਤੇ ਅੱਗੇ ਤੋਂ ਕਾਨੂੰਨੀ ਕਾਰਵਾਈ ਜਿਹੜੀ ਹੈ ਕਿ ਉਹ ਨਹੀਂ ਹੋਵੇਗੀ ਤੇ ਮੈਨੂੰ ਮੈਨੂੰ ਚੇਤਾਵਨੀ ਦੇ ਕੇ ਮੈਨੂੰ ਮਾਫ ਕੀਤਾ ਗਿਆ ਹੈ। ਕੁਝ ਸ਼ਰਤਾਂ ਦੇ ਉੱਤੇ ਮੈਂ ਸਿਗਨੇਚਰ ਕੀਤੇ ਨੇ ਔਰ ਇਹ ਹੋਸ਼ੋ ਹਵਾਸ 'ਚ ਆਪਣੀ ਮਾਨਸਿਕ ਹਾਲਾਤ ਬਿਲਕੁਲ ਸਹੀ ਰੱਖਦੇ ਹੋਏ ਇਹ ਮੈਂ ਕੀਤਾ ਆ ਔਰ ਅ- ਦੁਬਾਰਾ ਤੋਂ ਇਹ ਗਲਤੀਆਂ ਨਹੀਂ ਦੁਹਰਾਈਆਂ ਜਾਣਗੀਆਂ ਔਰ ਇਹਨਾਂ ਨੇ ਵੱਡਾ ਦਿਲ ਕਰਕੇ ਮੈਨੂੰ ਮਾਫ ਕੀਤਾ ਹੈ, ਮੈਂ ਧੰਨਵਾਦ ਕਰਦਾ।
ਕੋਈ ਦਬਾਅ ਤਾਂ ਨਹੀਂ ਤੁਹਾਡੇ ਤੇ ਜੀ?
ਪੜ੍ਹ ਕੇ ਸੁਣਾਓ।
ਕੋਈ ਦਬਾਅ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ।
ਹਾਂਜੀ।
ਹਾਂਜੀ, ਇਹ ਮੈਂ ਆਪਣੇ ਹੋਸ਼ੋ ਹਵਾਸ ਦੇ ਵਿੱਚ ਬੜੇ ਅਮ, ਆਪਣੀ ਬਿਲਕੁਲ ਸਹੀ ਮਾਨਸਿਕ ਸੰਤੁਲਨ ਦੇ ਨਾਲ ਮੈਂ ਔਰ ਮੇਰਾ ਪਰਿਵਾਰ, ਮੇਰੀ ਵਾਈਫ ਉਹ ਮੇਰੇ ਨਾਲ ਆਏ ਨੇ ਤੇ ਅਸੀਂ ਅਮ, ਇੱਥੇ ਆਣ ਕੇ ਤੇ ਬਹੁਤ ਸੰਤੁਸ਼ਟ ਹਾਂ ਕਿ ਜੋ ਵੀ ਫੈਸਲਾ ਅ, ਅਨੁਸੂਚਿਤ ਜਾਤੀ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਹੋਣਾ ਨੇ ਔਰ ਦਸ਼ਮੇਸ਼ ਤਰਨਾ ਦਲ ਦੇ ਮੁਖੀ ਅ, ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਹੋਣਾ ਨੇ ਔਰ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਅ, ਸੰਤ ਸਿਪਾਹ ਅ, ਸੰਤ ਸਿਪਾਹੀ ਸੇਵਾ ਸੁਸਾਇਟੀ ਵਾਲਿਆਂ ਨੇ ਔਰ ਇੱਥੇ ਪਹੁੰਚੀ ਹੋਈ ਆਵਾਮ ਔਰ ਮਜ਼੍ਹਬੀ ਸਿੱਖ ਵਾਲਮੀਕੀ ਸਾਡਾ ਭਾਈਚਾਰਾ, ਉਹਨਾਂ ਵੱਲੋਂ ਅ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਰੰਗਰੇਟਾ ਜੀ, ਇਸ ਤੋਂ ਪਹਿਲਾਂ ਵੀ ਪੰਜ ਵਾਰ ਤੁਸੀਂ ਗਲਤੀਆਂ ਮਾਫੀ ਹੋਈ ਹੈ, ਅੱਜ ਫੇਰ ਚੇਅਰਮੈਨ ਸਾਹਿਬ ਵੀ ਪਹੁੰਚੇ ਨੇ, ਸਾਰਾ ਕੁਝ ਹੋ ਚੁੱਕਿਆ ਹੈ। ਕੀ ਲੱਗਦਾ ਕਿ ਸੋਸ਼ਲ ਮੀਡੀਆ ਦੀ ਵਰਤੋਂ ਹੈ ਉਹ ਸਹੀ ਢੰਗ ਨਾਲ ਹੋਣੀ ਚਾਹੀਦੀ ਹੈ?
ਬਿਲਕੁਲ, ਸੋਸ਼ਲ ਮੀਡੀਆ ਦੀ ਵਰਤੋਂ ਸਹੀ ਢੰਗ ਦੇ ਨਾਲ ਹੋਣੀ ਚਾਹੀਦੀ ਹੈ ਜੀ। ਅੱਜ ਤੋਂ ਬਾਅਦ ਅ, ਮੈਂ ਸੋਸ਼ਲ ਮੀਡੀਆ ਤੋਂ ਤੇ ਦੂਰ ਹੀ ਰਵਾਂਗਾ, ਲੇਕਿਨ
ਕੁਝ ਸ਼ਰਤਾਂ ਜਿਹੜੀਆਂ ਜੋ ਇਹਨਾਂ ਨੇ ਪ੍ਰਵਾਨ ਕੀਤੀਆਂ ਨੇ।
ਪੜ੍ਹ ਕੇ ਸੁਣਾ ਦਿਓ ਜਿਹੜੀਆਂ ਜਿਹੜੀਆਂ ਸ਼ਰਤਾਂ
ਸ਼ਰਤਾਂ ਸੁਣਾ ਦਿਓ ਜੀ।
ਉਹ ਦਿੱਤੀਆਂ ਸੀਗੀਆਂ ਆਪਾਂ।
ਇਹਨਾਂ ਦੀ ਸਹਿਮਤੀ ਤੁਸੀਂ ਪ੍ਰਗਟ ਕੀਤੀ ਹੈ।
ਹਾਂਜੀ, ਅ, ਅੱਜ ਅ, ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ, ਮੈਂ ਅ, ਜਿਹਦੇ ਨਾਲ ਸਹਿਮਤੀ ਬਿਲਕੁਲ ਪ੍ਰਗਟਾਈ ਹੈ ਜੀ। ਅੱਜ ਤੋਂ ਬਾਅਦ ਮੈਂ ਕਿਸੇ ਵੀ ਜਾਤ, ਬਰਾਦਰੀ, ਸਮਾਜ ਜਾਂ ਕਿਸੇ ਧਰਮ ਦੇ ਖਿਲਾਫ ਕੋਈ ਟੀਕਾ ਟਿੱਪਣੀ ਜਾਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਪਾਵਾਂਗਾ। ਅੱਜ ਤੋਂ ਬਾਅਦ ਮੈਂ ਕਿਸੇ ਵੀ ਧੀ ਭੈਣ ਦੇ ਖਿਲਾਫ ਗਲਤ ਟਿੱਪਣੀ, ਗਾਲਾਂ ਜਾਂ ਮੈਸੇਜ ਨਹੀਂ ਕਰਾਂਗਾ। ਅੱਜ ਤੋਂ ਬਾਅਦ ਮੈਂ ਮਜ਼੍ਹਬੀ ਸਿੱਖ ਸਮਾਜ, ਵਾਲਮੀਕੀ ਸਮਾਜ, ਰਵਿਦਾਸੀਆ ਸਮਾਜ, ਜੱਟ ਸਿੱਖ ਕੌਮ, ਕਿਸਾਨ ਜਥੇਬੰਦੀਆਂ ਉੱਪਰ ਕੋਈ ਵੀ ਭੜਕਾਊ ਭਾਸ਼ਣ, ਬਿਆਨਬਾਜ਼ੀ ਨਹੀਂ ਕਰਾਂਗਾ। ਅੱਜ ਤੋਂ ਬਾਅਦ ਮੈਂ ਪਹਿਲਾਂ ਦੀ ਤਰ੍ਹਾਂ ਲਾਲਚ ਵਸ ਹੋ ਕੇ ਆਪਣੇ ਨਿੱਜੀ ਫਾਇਦੇ ਲਈ ਜਾਂ ਰਾਜਨੀਤਿਕ ਪਦ ਹਾਸਲ ਕਰਨ ਲਈ ਕਿਸੇ ਵੀ ਧਰਮ ਦਾ ਸਹਾਰਾ ਨਹੀਂ ਲਵਾਂਗਾ, ਨਾ ਸੋਸ਼ਲ ਮੀਡੀਆ ਨੂੰ ਵਰਤ ਸਕਾਂਗਾ। ਅੱਜ ਤੋਂ ਬਾਅਦ ਮੈਂ ਸਮਾਜ ਵਿੱਚ ਕਿਸੇ ਕਿਸਮ ਦੀਆਂ ਵੰਡੀਆਂ ਨਹੀਂ ਪਾਵਾਂਗਾ। ਅੱਜ ਤੋਂ ਬਾਅਦ ਸੋਸ਼ਲ ਮੀਡੀਆ ਤੇ ਜਾਂ ਫੋਨ ਕਾਲ ਰਾਹੀਂ ਜਾਂ ਕਿਸੇ ਵੀ ਮੈਸੇਜ ਰਾਹੀਂ ਹਥਿਆਰਾਂ ਦੀਆਂ ਸਿਕਿਉਰਿਟੀ ਜਾਂ ਕਿਸੇ ਵੀ ਤਰ੍ਹਾਂ ਦੀਆਂ ਧਮਕੀਆਂ ਨਹੀਂ ਦੇਵਾਂਗਾ। ਅੱਜ ਤੋਂ ਬਾਅਦ ਮੈਂ ਆਪਣੀ ਜੀ ਅ, ਮੇਰੀ ਇਸ ਗਲਤੀ ਦੀ ਮੁਆਫੀ ਮੇਰੇ ਪਤਨੀ, ਪਰਿਵਾਰ ਤੇ ਕੁਝ ਮੋਹਤਬਰ ਜਥੇਬੰਦੀਆਂ ਦੇ ਮੁਖੀਆਂ ਦੇ ਕਹਿਣ ਤੇ ਤਰਸ ਦੇ ਆਧਾਰ ਤੇ ਕੀਤੀ ਜਾ ਰਹੀ ਹੈ ਅਤੇ ਇਹ ਮੇਰੀ ਆਖਰੀ ਗਲਤੀ ਤੇ ਆਖਰੀ ਮੁਆਫੀ ਹੋਵੇਗੀ। ਜੇਕਰ ਮੁਆਫੀ ਤੋਂ ਬਾਅਦ ਵੀ ਮੈਂ ਭਾਈ ਦਵਿੰਦਰ ਸਿੰਘ ਸੰਤ ਸਿਪਾਹੀ ਸੇਵਾ ਸੁਸਾਇਟੀ ਹਰਿਆਣਾ ਜਾਂ ਕਿਸੇ ਹੋਰ ਖਿਲਾਫ ਮਨ ਵਿੱਚ ਕੋਈ ਬਦਲਾਖੋਰੀ ਜਾਂ ਕੋਈ ਖੁੰਦਕ ਰੱਖਣ ਦੀ ਮਨਸਾ ਨਾਲ ਕਿਸੇ ਕਿਸਮ ਦੀ ਕੋਈ ਵੀ ਗਲਤੀ ਕਰਾਂਗਾ ਤਾਂ ਮੈਂ ਖੁਦ ਜ਼ਿੰਮੇਵਾਰ ਹੋਵਾਂਗਾ ਤੇ ਕਿਸੇ ਤਰ੍ਹਾਂ ਦੇ ਤਰਸ, ਮਜਬੂਰੀ ਜਾਂ ਮੁਆਫੀ ਲਾਇਕ ਨਹੀਂ ਹੋਵਾਂਗਾ ਤੇ ਧਾਰਮਿਕ ਅਤੇ ਕਾਨੂੰਨ ਸਜ਼ਾ ਯੋਗ ਹੋਵਾਂਗਾ। ਜੇਕਰ ਦੁਬਾਰਾ ਫਿਰ ਕੋਈ ਵੀ ਕਿਸੇ ਕਿਸਮ ਦੀ ਕੋਈ ਗਲਤੀ ਕਰਦਾ ਹਾਂ ਤਾਂ ਮੇਰਾ ਇਹੀ ਕੇਸ ਦੁਬਾਰਾ ਦਰਜ ਸਮਝ ਕੇ ਕਾਰਵਾਈ ਸਜ਼ਾ ਯੋਗ ਲਾਜ਼ਮੀ ਹੋਵੇਗੀ।
ਦਸਤਖਤ ਕਰਕੇ ਹਲਫੀਆ ਬਿਆਨ।
ਹਾਂ, ਇੱਥੇ ਮੈਂ ਦਸਤਖਤ ਕਰਕੇ ਤੇ ਹਲਫੀਆ ਬਿਆਨ ਦੇ ਦਿੱਤਾ ਹੈ ਔਰ ਅੱਜ ਤੋਂ ਬਾਅਦ ਮੇਰਾ ਕੋਈ ਵੀ social account, no Instagram, no Facebook, YouTube ਹੋਵੇਗਾ। ਲੇਕਿਨ ਇਨ ਕੇਸ ਅਗਰ ਕਿਸੇ ਵੀ ਆਈਡੀ ਕੋਈ ਕੋਈ ਗਲਤ ਆਈਡੀ, ਕੋਈ ਹੋ ਸਕਦਾ ਹੈ ਕਿ ਇਹ ਚੀਜ਼ਾਂ ਪੜਨ ਤੋਂ ਬਾਅਦ ਕੋਈ ਵਿਅਕਤੀ ਕੋਈ ਪੁਰਾਣੀ ਚੀਜ਼ ਕੱਢ ਕੇ ਨਵੇਂ ਸਿਰੇ ਤੋਂ ਪਾ ਦੇਵੇ ਤੇ ਮੈਂ ਫਿਰ ਕਿਸੇ ਅੜਿੱਕੇ ਚ ਆ ਜਾਵਾਂ, ਤੇ ਮੈਂ ਇਹ ਵੀ ਚਾਹਾਂਗਾ ਵੀ ਉਸ ਗੱਲ ਦਾ ਵੀ ਧਿਆਨ ਰੱਖਿਆ ਜਾਵੇ।
ਭਾਈ ਦਵਿੰਦਰ ਸਿੰਘ ਜੀ ਬੋਲਣਗੇ।
ਮਤਲਬ ਤੁਸੀਂ ਤੌਬਾ ਕਰਦੇ ਹੋ ਹੁਣ ਸੋਸ਼ਲ ਮੀਡੀਆ ਤੋਂ?
ਭਾਈ ਦਵਿੰਦਰ ਸਿੰਘ ਜੀ ਬੋਲਣਗੇ ਸਰ, ਪਲੀਜ਼।
ਸੋਸ਼ਲ।
ਕਰ ਲਓ, ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਭਾਈ ਦਵਿੰਦਰ। ਇਸ ਤਰ੍ਹਾਂ।
ਸਰ, ਤੇਰੀ ਵਾਲੇ ਪਿੱਛੇ ਕੀ
ਜੀ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੇ ਦੇਖ ਹੀ ਲਿਆ, ਸੁਣ ਹੀ ਲਿਆ ਕਿ ਡਾਕਟਰ ਗੁਰਿੰਦਰ ਸਿੰਘ ਅਟਵਾਲ ਵੱਲੋਂ ਕੁਝ ਗਲਤੀਆਂ ਧੀਆਂ ਭੈਣਾਂ ਦੇ ਪ੍ਰਤੀ ਬਹੁਤ ਹੀ ਭੱਦੀ ਸ਼ਬਦਾਵਲੀ ਜਾਂ ਧਰਮ ਦੇ ਖਿਲਾਫ, ਰੰਗਰੇਟਾ ਸਮਾਜ ਦੇ ਖਿਲਾਫ ਜਿਹੜੀ ਇਹਨਾਂ ਨੇ ਕੋਈ ਝੂਠ ਬਣਾ ਕੇ ਆਪਣੇ ਨਿੱਜੀ ਫਾਇਦੇ ਲਈ ਯੂਜ਼ ਕੀਤਾ ਸੀ, ਉਹ ਉਹਦੇ ਸਬੰਧ ਵਿੱਚ ਜਿਹੜਾ ਕੇਸ ਹੋਇਆ ਸੀ ਉਹ ਸੱਜਾਯੋਗ ਸੀ। ਤੇ ਇਹਨਾਂ ਦੇ ਪਰਿਵਾਰ ਦੇ ਕੁਝ ਟਿਪੀਕਲ ਹਾਲਾਤ, ਕਿਉਂਕਿ ਇਹਨਾਂ ਦੇ ਮੈਸੇਜ ਵੀ ਨਾਲ ਅੱਜ ਆਏ ਨੇ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ, ਉਹਨਾਂ ਦੇ ਸਿਸਕੀਆਂ ਤੇ ਪਰਿਵਾਰ ਦੇ ਤਰਲੇ ਤੇ ਸੰਗਤ ਦੀਆਂ ਜਿਹੜਾ ਹੁਕਮ ਸੀ, ਕਿਉਂਕਿ ਸੰਗਤ ਦਾ ਹੁਕਮ ਸਿਰ ਮੱਥੇ ਤੇ ਆ, ਗੁਰੂ ਸਾਹਿਬ ਵੀ ਨਹੀਂ ਮੋੜ ਸਕੇ ਤਾਂ ਮੇਰੀ ਕੀ ਔਕਾਤ ਆ। ਪਰ ਨਾ ਚਾਹੁੰਦਿਆਂ ਹੋਇਆਂ ਵੀ ਇਹਨਾਂ ਦੀਆਂ ਪਰਿਵਾਰ ਦੀਆਂ ਭਾਵਨਾਵਾਂ ਤੇ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਵਾ ਇਹਨਾਂ ਦੇ ਕੀਤੇ ਦੀ ਮੈਂ ਇਹਨਾਂ ਨੂੰ ਮਾਫੀ ਦੇ ਰਿਹਾ। ਔਰ ਇਸ ਗੱਲ ਦਾ ਮੈਂ ਅ, ਅੱਜ ਸੰਗਤ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਕਿ ਮੇਰੇ ਵੀਰੋ, ਪੰਜਾਬ ਸਾਡਾ ਬਹੁਤ ਵਧੀਆ ਵਾ, ਪੰਜਾਬ ਵਰਗਾ ਸਵਰਗ ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ। ਔਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਅੱਜ ਅ, ਜੱਟ ਸਿੱਖ ਤੇ ਮਜ਼੍ਹਬੀ ਸਿੱਖ ਸਮਾਜ ਦੇ ਵਿੱਚ ਪਾੜਾ ਪੈ ਰਿਹਾ ਨਾ, ਇਹ ਦੋਵੇਂ ਕੌਮਾਂ ਜਿਹੜੀਆਂ ਇਕੱਠੀਆਂ ਕਿਤੇ ਹੋ ਜਾਣ ਤਾਂ ਪੰਜਾਬ ਜਿਹੜਾ ਵਾ ਨਾ ਮੁੜ ਸੁਰਜੀਤੀ ਵੱਲ ਜਾ ਸਕਦਾ ਔਰ ਆਪਾਂ ਇਹ ਕੰਮ ਕਰਨਾ। ਉੱਥੇ ਹੀ ਮੈਂ ਕੁਝ ਰੰਗਰੇਟੇ ਸਮਾਜ ਦੇ ਜਿਹੜੇ ਅ, ਸਾਡੇ ਅ, ਮੁੰਡੇ ਰਹਿ ਗਏ, ਉਹਨਾਂ ਨੂੰ ਵੀ ਮੈਂ ਕਹਾਂਗਾ ਕਿ ਭਾਈ ਅਸੀਂ ਉਹ ਕੰਮ ਨਾ ਕਰੀਏ ਜਿਹੜਾ ਸੰਗਤ ਨੂੰ ਜਾਂ ਅ, ਮਾਨਵਤਾ ਦੇ ਭਲੇ ਲਈ ਜਾਂ ਮਾੜਾ ਵਾ। ਇਹੀ ਮੈਸੇਜ ਜਿਹੜਾ ਵਾ ਜੱਟ ਸਿੱਖ ਸਮਾਜ ਦੇ ਕੁਝ ਵੀਰਾਂ ਵਾਸਤੇ ਵੀ ਕਹਿਣਾ ਕਿ ਭਾਈ ਸਾਨੂੰ ਵੀ ਗਲਤ ਕਮੈਂਟ ਨਾ ਕਰਿਆ ਕਰੋ, ਆਪਾਂ ਇੱਕ ਆ ਯਾਰ, ਅਸੀਂ ਇੱਕ ਗੁਰੂ ਦੇ ਸਿੱਖ ਹਾਂ ਤੇ ਆਪਾਂ ਕੋਸ਼ਿਸ਼ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੀ ਰਹੀਏ। ਤੇ ਜੇਕਰ ਕੋਈ ਕਿਸੇ ਕਿਸਮ ਦਾ ਵੀ ਕੋਈ ਭੜਕਾਊ ਬਿਆਨਬਾਜ਼ੀ ਕਰਦਾ, ਚਾਹੇ ਮੈਂ ਹੀ ਹੋਵਾਂ, ਉਹ ਸਜ਼ਾ ਦੇ।
ਤੇ ਇਸ ਮਾਮਲੇ ਵਿੱਚ ਡਾਕਟਰ ਨੂੰ ਅ, ਜਿੱਥੇ ਵੀ ਚਾਹੇ ਹਾਈ ਕੋਰਟ ਦੇ ਵਿੱਚ ਜਾਂ ਥੱਲੇ ਲੋਅਰ ਕੋਰਟ ਦੇ ਵਿੱਚ ਕੋਈ ਮੇਰੇ ਬਿਆਨ ਦੀ ਲੋੜ ਹੋਵੇਗੀ ਇਹਨਾਂ ਦਾ ਕੇਸ ਖਾਰਜ ਕਰਾਉਣ ਲਈ, ਤਾਂ ਉਹ ਮੈਂ ਉਹਦੇ ਲਈ ਪਾਬੰਦ ਹਾਂ।
ਕਿਹੜੇ ਕੇਸ ਵਾਸਤੇ? ਜਿਹੜਾ ਤੁਹਾਡੇ ਵੱਲੋਂ ਹੋਇਆ?
ਅ, ਜੀ ਬਿਲਕੁਲ, ਜਿਹੜਾ ਮੇਰੇ ਵੱਲੋਂ ਕੇਸ ਹੋਇਆ ਵਾ ਉਹਦੇ ਲਈ ਇਹਨਾਂ ਦੀ ਜਿਹੜੀ ਮਾਫੀ ਜਾਚਨਾ ਸੰਗਤ ਦੇ ਵਿੱਚ ਦਿੱਤੀ ਹੋਈ ਆ ਜਾਂ ਇਹਨਾਂ ਨੇ ਸ਼ਰਤਾਂ ਕੁਝ ਕਬੂਲੀਆਂ ਵਾ ਉਹਦੇ ਬਿਹਾਫ ਦੇ ਉੱਪਰ ਜਿਹੜਾ ਵਾ ਉਹ ਉਹਦੇ ਵਾਸਤੇ ਕੁਝ ਜਿਹੜੀ ਕਾਨੂੰਨੀ ਪ੍ਰਕਿਰਿਆ ਨੂੰ ਮਤਲਬ ਮੁਲਤਵੀ ਕਰਵਾਉਣ ਵਾਸਤੇ ਨਾ ਕੁਝ ਜਿੱਥੇ ਵੀ ਸਾਈਨ ਆਪਣੀ ਲੋੜ ਹੋਏਗੀ ਮੈਂ ਹਾਜ਼ਰ ਹਾਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਾਨਯੋਗ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਅਤੇ ਡਾਕਟਰ ਗੁਰਿੰਦਰ ਸਿੰਘ ਅਟਵਾਲ, ਜਿਨ੍ਹਾਂ ਦੇ ਵਿਚਾਲੇ ਮਨਮੁਟਾਵ ਸੀ, ਸੋ ਇਸ ਨੂੰ ਸੁਲਝਾਉਣ ਵਾਸਤੇ ਸਾਡੇ ਮਾਨਯੋਗ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਪੰਜਾਬ ਸਰਕਾਰ ਚੰਡੀਗੜ੍ਹ ਤੋਂ ਉਚੇਚੇ ਤੌਰ ਤੇ ਚੱਲ ਕੇ ਆਏ ਸਰਦਾਰ ਜਸਵੀਰ ਸਿੰਘ ਜੀ ਗੜੀ ਅਤੇ ਸਾਡੇ ਸਰਦਾਰ ਕਿਰਨਜੀਤ ਸਿੰਘ ਜੀ ਗਹਿਰੀ ਬਠਿੰਡੇ ਤੋਂ ਚੱਲ ਕੇ ਆਏ ਹਨ। ਇਸੇ ਤਰ੍ਹਾਂ ਹੀ ਸਰਦਾਰ ਬਲਵੀਰ ਸਿੰਘ ਜੀ ਚੀਮਾ, ਚੇਅਰਮੈਨ ਰੰਗਰੇਟਾ ਨਿਹੰਗ ਸਿੰਘ ਜਥੇਬੰਦੀਆਂ, ਹੋਰ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਵਿੰਦਰ ਸਿੰਘ ਜੀ ਫੌਜੀ, ਆ ਬਿੱਟੂ ਭਾਜੀ ਹੁਣੀ ਆਈ ਜੀ ਦਫ਼ਤਰ ਤੋਂ ਆਏ ਆ, ਹੋਰ ਬਹੁਤ ਸਤਿਕਾਰਯੋਗ ਕੈਪਟਨ ਮਹਿੰਦਰ ਸਿੰਘ ਜੀ ਚੀਨੇਕੋਟ ਤੋਂ, ਕੈਪਟਨ ਭੁਪਿੰਦਰ ਸਿੰਘ ਜੀ ਅਤੇ ਸਾਡੇ ਗੋਲਡੀ ਵੀਰ ਜੀ ਕੌਂਸਲਰ ਹੈ, ਭਾਈ ਬਲਜੀਤ ਸਿੰਘ ਚੇਅਰਮੈਨ, ਸਾਡੇ ਸਰਦਾਰ ਜਸਵੀਰ ਸਿੰਘ ਜੀ ਗੜੀ ਸਾਹਿਬ ਦੇ ਨਾਲ ਕੈਨੇਡਾ ਤੋਂ ਸਪੈਸ਼ਲ ਇਹਨਾਂ ਦੇ ਨਗਰ ਤੋਂ ਇਹਨਾਂ ਦੇ ਭਾਈ ਸਤਨਾਮ ਸਿੰਘ ਜੀ ਦੋਸਤ ਜਿਹੜੇ ਬਚਪਨ ਦੇ, ਔਰ ਹੋਰ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਭਾਈ ਜੋਗਾ ਸਿੰਘ ਜੀ ਵਡਾਲਾ, ਇਸ ਰੰਗਰੇਟੇ ਸਿੰਘ ਸਭਾ, ਭਾਈ ਹਰਜਿੰਦਰ ਸਿੰਘ ਜੀ ਸੈਕਟਰੀ ਦਸ਼ਮੇਸ਼ ਤਰਨਾ ਦਲ, ਸਰਪੰਚ ਸਾਹਿਬ ਜਿੰਨੇ ਵੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਅਤੇ ਹੋਰ ਸਾਰੇ ਬਾਬਾ ਕੁਲਵੰਤ ਸਿੰਘ ਜੀ ਛਾੜੇ ਤੋਂ ਸਾਰਿਆਂ ਨੂੰ ਮੈਂ ਫਤਿਹ ਗਜਾਉਂਦਾ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਜੀ ਆਇਆਂ ਆਖਦਾ ਵਾਂ ਜੋ ਕਿ
ਹਜ ਕਰ ਜਾਵੇ, ਨਿਹਾਲ ਜਾਵੇ, ਗੁਰੂ ਪੰਥ ਨੂੰ ਪਾਵੇ।
ਜੀ ਆਇਆਂ ਆਖਦਾ ਵਾਂ ਤਾਂ ਜੋ ਇਹੋ ਜਿਹੇ ਜਿਹੜੇ ਮਸਲੇ ਆਪਣੇ ਭਰਾਵਾਂ ਦੇ ਵਿੱਚ ਗਲਤ ਫਹਿਮੀ ਨਾਲ ਬਣਦੇ ਆ, ਇਸੇ ਤਰ੍ਹਾਂ ਹੀ ਮਿਲ ਬੈਠ ਕੇ ਆਪਾਂ ਇਹ ਜਿਹੜਾ ਉਪਰਾਲਾ ਵਾ ਇਹ ਸਾਡੇ ਸਰਦਾਰ ਜਸਵੀਰ ਸਿੰਘ ਜੀ ਗੜੀ ਹੁਣਾਂ ਨੇ ਕੀਤਾ ਬੜਾ ਵਧੀਆ। ਇਹ ਇਹ ਤੇ ਇਹਨਾਂ ਦਾ ਇਹ ਪਹਿਲਾ ਇਹਨਾਂ ਦਾ ਇਹ ਫੈਸਲਾ ਨਹੀਂ ਹੈ, ਹੋਰ ਵੀ ਅਨੇਕਾਂ ਤਰ੍ਹਾਂ ਦੇ ਫੈਸਲੇ ਜਿਹੜੇ ਇਹਨਾਂ ਕੋਲ ਨਹੀਂ ਵੀ ਜਾਂਦੇ ਉਹ ਵੀ ਇਹ ਉਹਦਾ ਸੂਮੋਟੋ ਲੈ ਕੇ ਉਹਨਾਂ ਨੂੰ।